ਤੇ ਕੰਧ ਵਿੱਚ ਟਰੈਕਟਰ ਵੱਜਿਆ ਤਾਂ ਦੋ ਧਿਰਾਂ ਆਪਸ ਵਿੱਚ ਖੂਨੋ ਖੂਨ ਹੋ ਗਈਆਂ। ਇੱਟਾਂ ਰੋੜੇ, ਡਾਂਗਾਂ ਸੋਟੇ, ਜਿਸ ਦੇ ਹੱਥ ਵਿੱਚ ਜੋ ਆਇਆ ਉਸ ਨੇ ਵਰਾਉਣਾ ਸ਼ੁਰੂ ਕਰ ਦਿੱਤਾ, ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਬੇਹੱਦ ਖਤਰਨਾਕ ਨੇ, ਜਿਸ 'ਚ ਦੋ ਧਿਰਾਂ ਇੱਕ ਦੂਜੇ ਨੂੰ ਬੇਰਹਿਮੀ ਨਾਲ ਕੁੱਟਦੀਆਂ ਨਜ਼ਰ ਆ ਰਹੀਆਂ ਨੇ। ਤੇ ਮਾਮਲਾ ਫਿਰੋਜ਼ਪੁਰ ਦੇ ਪਿੰਡ ਛਾਂਗਾ ਖੁਰਦ ਦਾ ਹੈ, ਜਿੱਥੇ ਕਿ ਕੁਝ ਦਿਨ ਪਹਿਲਾਂ ਟਰੈਕਟਰ ਦੇ ਕੰਧ ਨਾਲ ਖਹਿ ਜਾਣ ਤੋਂ ਬਾਅਦ ਦੋ ਧਿਰਾਂ ਵਿਚਾਲੇ ਵਿਵਾਦ ਪੈਦਾ ਹੋ ਗਿਆ ਸੀ। ਇਲਜ਼ਾਮ ਲੱਗੇ ਕਿ ਦੋਵਾਂ ਧਿਰਾਂ ਨੂੰ ਪੰਚਾਇਤ ਵਿੱਚ ਸਮਝੌਤੇ ਲਈ ਵੀ ਬੁਲਾਇਆ ਗਿਆ, ਪਰ ਸਮਝੌਤਾ ਨਾ ਹੋ ਸਕਿਆ, ਜਿਸ ਤੋਂ ਬਾਅਦ ਮੁੜ ਦੋਵੇਂ ਧਿਰਾਂ ਆਮੋ ਸਾਹਮਣੇ ਆ ਗਈਆਂ। ਹਾਲਾਂਕਿ ਦੋਵੇਂ ਪੱਖ ਇੱਕ ਦੂਜੇ ਉੱਪਰ ਘਰਾਂ ਅੰਦਰ ਆ ਕੇ ਹਮਲਾ ਕਰਨ ਦੇ ਇਲਜ਼ਾਮ ਲਗਾ ਰਹੇ ਨੇ।
ਤੇ ਕਿਹੜਾ ਪਿੰਡ ਹੈ ਤੇ ਕਦੋਂ ਰੌਲਾ ਪਿਆ, ਕੀ ਰੌਲਾ ਪਿਆ?
ਪਰਮਜੀਤ ਸਿੰਘ ਨਾਂ ਹੈ ਮੇਰਾ ਜੀ, ਪਿੰਡ ਛਾਂਗਾ ਖੁਰਦ ਹੈ ਜੀ। ਸਰ, ਇਹ 21 ਤਰੀਕ ਦੀ ਕੱਲ੍ਹ ਹੈ ਗੱਲ ਹੈ ਜੀ, ਲਗਭਗ 3:30 ਵਜੇ ਦੀ। ਸਾਡੀ ਕੰਧ ਨੂੰ ਉਹਨਾਂ ਦੀ ਟਰਾਲੀ ਟਕਰਾਈ ਸੀ ਜੀ। ਉਹਦੇ ਕਰਕੇ ਮਾੜਾ ਮੋਟਾ ਰੌਲਾ ਰੱਪਾ ਹੋਇਆ ਤੇ ਚੁੱਪ ਹੋ ਗਈ। ਉਸ ਤੋਂ ਬਾਅਦ ਜੀ ਮੇਰਾ ਬੱਚਾ ਬਿਮਾਰ ਸੀ, ਬੁਖਾਰ ਬਹੁਤ ਜ਼ਿਆਦਾ ਸੀ। ਮੈਂ ਅਮਰੀਕ ਸਿੰਘ ਮੈਡੀਕਲ ਤੇ ਦਵਾਈ ਲੈਣ ਗਿਆ ਸੀ। ਮੈਡੀਕਲ ਦੇ ਅੰਦਰ ਜੀ ਤਰਸੇਮ ਸਿੰਘ, ਤਰਲੋਕ ਸਿੰਘ ਤੇ ਹਰਜਿੰਦਰ ਸਿੰਘ, ਤਰਸੇਮ ਸਿੰਘ ਸਨ of Bohd Singh, Tarlok Singh, Harjinder Singh son of Baldev Singh ji. ਇਸ ਗੱਲ ਦਾ ਮੈਡੀਕਲ ਵਾਲਾ ਅਮਰੀਕ ਸਿੰਘ ਗਵਾਹ ਜੀ। ਉਹਦੇ ਦੁਕਾਨ ਦੇ ਕੈਬਨ ਦੇ ਅੰਦਰ ਜਾ ਕੇ ਤਿੰਨਾਂ ਬੰਦਿਆਂ ਨੇ ਮੇਰੇ ਤੇ ਹਮਲਾ ਕੀਤਾ ਜੀ।
ਇਹ ਕਿੰਨੇ ਕਿੰਨੇ ਸੱਟਾਂ ਲਾਈਆਂ, ਕੀ ਰੌਲਾ ਪਿਆ ਤੁਹਾਡਾ?
ਹਾਂਜੀ ਸਰ, ਇਹ ਕੱਲ੍ਹ ਪੰਚਾਇਤ ਇਕੱਠੀ ਹੋਈ ਸੀ ਜੀ। ਪੰਚਾਇਤ ਦੇ ਵਿੱਚ ਅਸੀਂ ਜੋ ਨਿਆਂ ਮੰਗਾ, ਉਹ ਦੇਣ ਤੋਂ ਇਨਕਾਰ ਕਰ ਗਏ ਜੀ। ਬੰਦੇ ਆਪੋ ਆਪਣੇ ਘਰੇ, ਪੰਚਾਇਤ ਚਲੀ ਗਈ। ਉਸ ਤੋਂ ਬਾਅਦ ਇਹਨਾਂ ਦਾ ਲੜਕਾ ਲੰਘਿਆ ਜੀ ਮੇਰੇ ਗੇਟ ਦੇ ਅੱਗੋਂ ਜੀ, ਗਾਲ ਕੱਢੀ ਇਹਨੇ ਭੈਣ ਦੀ। ਮਾੜਾ ਮੋਟਾ ਗਾਲੀ ਗਲੋਚ ਹੋਇਆ ਜੀ। ਉਸ ਤੋਂ ਬਾਅਦ ਮੇਰਾ ਬ੍ਰਦਰ ਢਾਣੀ ਤੇ ਰਹਿੰਦੇ, ਇਹਨਾਂ ਦੇ ਗੇਟ ਦੇ ਅੱਗੋਂ ਲੰਘ ਰਹੇ ਸੀ ਜੀ। ਮੇਰਾ ਬ੍ਰਦਰ, ਸਿਸਟਰ ਤੇ ਉਹਨਾਂ ਦਾ ਭਤੀਜਾ ਜੀ। ਇਹ 25 ਤੋਂ 30 ਬੰਦੇ ਲੇਡੀਜ਼ ਦੇ ਗਲ ਪੈ ਗਏ ਜੀ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਗੇਟ ਦੇ ਅੱਗੇ ਛਡਾਉਣ ਗਏ, ਇਹਨਾਂ ਨੇ ਮੇਰੇ ਗੰਡਾਸੀ ਮਾਰੀ ਹੈ ਜੀ। ਇੱਥੇ ਕਾਫੀ ਸੱਟਾਂ ਮੇਰੇ ਲੱਗੀਆਂ ਜੀ। ਅੱਖ ਤੋਂ ਮੈਨੂੰ ਤਕਲੀਫ ਬਹੁਤ ਜ਼ਿਆਦਾ ਹੋ ਰਹੀ ਹੈ। ਇਹ ਟਾਂਕੇ ਲੱਗੇ ਹੋਏ ਆ।
ਕਿੰਨੇ ਜਣੇ ਹੈਗੇ ਸੀਗੇ?
ਇਹ ਲਗਭਗ ਸਰ 20-25 ਜਣੇ ਸੀਗੇ, ਜਨਾਨੀਆਂ ਬੰਦੇ।
ਉਹਨਾਂ ਦਾ ਕਹਿਣਾ ਸਾਡੇ ਤੇ ਇੱਟਾਂ ਸੁੱਟੇ ਤੁਹਾਡੇ ਵੱਲੋਂ ਸੁੱਟੇ ਗਏ ਨੇ, ਹੈ ਕੋਈ ਇਸ ਤਰ੍ਹਾਂ ਦੀ ਗੱਲ?
ਨਹੀਂ ਸਰ, ਕੋਈ ਨਹੀਂ ਜੀ, ਕੋਈ ਐਸੋ ਚੱਕਰ ਨਹੀਂ। ਇੱਟਾਂ ਰੋੜੇ ਆਪ ਖਿਲਾਰੇ ਆ ਉਹਨਾਂ। ਮੇਰੇ ਗੰਡਾਸੀ ਮਾਰੀ ਆ ਤਰਲੋਕ ਸਿੰਘ ਨੇ ਜੀ, ਤੇ ਮੇਰੀ ਭੈਣ ਦੇ ਗਾਲੀ ਗਲੋਚ ਕਰਕੇ ਪਹਿਲਾਂ ਉਹਨਾਂ ਦੇ ਗਲ ਪੈ ਚੱਲੇ ਸੀ 25-30। ਅਸੀਂ ਤਾਂ ਛਡਾਉਣ ਗਏ ਉਹਨਾਂ ਨੂੰ ਘਰੇ, ਉਹਨਾਂ ਦੇ ਹਮਲਾ ਕਰਨ ਨਹੀਂ ਗਏ। ਅਸੀਂ ਤਾਂ ਛਡਾਉਣ ਗਏ ਗੇਟ ਦੇ ਅੱਗੇ ਉਹਨਾਂ ਨੂੰ।
ਕੀ ਨਾਮ ਤੁਹਾਡਾ?
ਪਰਮਜੀਤ ਸਿੰਘ ਜੀ।
ਤੁਹਾਡੀ ਲੜਾਈ ਕਿਵੇਂ ਹੋਈ ਤੇ ਕਦੋਂ ਹੋਈ ਹੈ?
ਕੱਲ੍ਹ ਹੋਈ ਹੈ, 3 ਵਜੇ ਤੋਂ ਬਾਅਦ ਚ ਲੜਾਈ ਹੋਈ ਹੈ। ਡਾਂਗਾ ਸੋਟੇ ਲੈ ਕੇ ਆਏ ਨੇ। ਅਸੀਂ ਇਕੱਲੇ ਘਰੇ ਹੈਗੇ ਸੀ, ਭੈਣਾਂ ਭੈਣਾਂ ਇਕੱਲੀਆਂ, ਜਨਾਨੀਆਂ ਜਨਾਨੀਆਂ ਹੈਗੀਆਂ, ਸਾਨੂੰ ਸੱਟਾਂ ਕਰ ਗਏ ਨੇ।
ਕਿੰਨੇ ਜਣੇ ਸੀਗੇ?
ਅਸੀਂ ਤਿੰਨ ਚਾਰ ਜਣੇ ਹੈਗੇ ਸੀ, ਬਾਕੀ ਉਹ ਬੰਦੇ ਬਹੁਤ ਜ਼ਿਆਦਾ ਸੀ। ਉਹ ਡਾਂਗਾ ਲੈ ਕੇ ਆਏ ਨੇ, ਉਹਨਾਂ ਸਾਨੂੰ ਡਾਂਗਾ ਮਾਰੀਆਂ ਨੇ।
ਕੌਣ ਕੌਣ ਹੋ ਸਕਦੇ ਨੇ ਉਹ?
ਉਹ ਬੰਦੇ ਉਹ ਹੱਕਦੇ ਨੇ, ਨਾਮ ਦੱਸੀਏ? ਪ੍ਰੇਮ ਸਿੰਘ, ਪਰਮਜੀਤ, ਗੁਰਮੀਤ, ਬੰਤਾ ਸਿੰਘ।
ਤੇ ਕਿੰਨੇ ਕੁ ਤੁਹਾਡੇ ਸੱਟਾਂ ਲੱਗੀਆਂ ਨੇ?
ਸਾਡੇ ਚਾਰਾਂ ਪੰਜਾਂ ਜਣਿਆਂ ਨੂੰ ਸੱਟਾਂ ਲੱਗ ਗਈਆਂ ਨੇ।
ਉਧਰ ਝਗੜੇ ਦੌਰਾਨ ਦੋਵਾਂ ਪਾਸਿਓਂ ਕਰੀਬ 4 ਵਿਅਕਤੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਜਦਕਿ ਝਗੜੇ ਤੋਂ ਇੱਕ ਦਿਨ ਪਹਿਲਾਂ ਹੋਈ ਤਕਰਾਰ ਨੂੰ ਲੈ ਕੇ ਥਾਣਾ ਮਮਦੋਟ 'ਚ ਦਰਖਾਸਤ ਵੀ ਦਿੱਤੀ ਗਈ ਸੀ, ਪਰ ਅਗਲੇ ਹੀ ਦਿਨ ਮੁੜ ਤੋਂ ਇਹ ਕਾਂਡ ਵਾਪਰ ਗਿਆ ਅਤੇ ਪੁਲਿਸ ਨੂੰ ਪਹੁੰਚਣ ਦਾ ਮੌਕਾ ਤੱਕ ਨਹੀਂ ਦਿੱਤਾ ਗਿਆ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.